ਪਿਆਰੇ ਵਿਦਿਆਰਥੀਓ, ਮੈਨੂੰ ਅੱਜ ਇੱਥੇ ਬੜਾ ਮਾਣ ਮਹਿਸੂਸ ਹੋ ਰਿਹਾ ਹੈ, ਕਿਉਂਕਿ ਮੈਂ ਵੀ ਤੁਹਾਡੇ ਵਾਂਗੂ ਪਹਿਲਾਂ ਇੱਥੇ ਤੱਪੜ ਤੇ ਬੈਠਦਾ ਹੁੰਦਾ ਸੀ, ਠੀਕ ਹੈ ਨਾ? ਪਲੱਸ ਟੂ ਕਲਾਸ ਮੈਂ ਇੱਥੋਂ ਹੀ ਪੜ੍ਹਿਆਗਾ। ਹੁਣ ਸਾਡੇ ਜਿਹੜੇ ਸਤਿਕਾਰਯੋਗ ਟੀਚਰ ਨੇਗੇ, ਸਾਰੇ ਨਵੇਂ ਨੇਗੇ, ਕੁਝ ਕੁ ਸੀਗੇ ਜਿਹੜੇ ਮੈਨੂੰ ਪੜ੍ਹਾਉਂਦੇ ਰਹੇ ਨੇਗੇ, ਠੀਕ ਹੈ ਨਾ? ਸਾਰਿਆਂ ਤੋਂ ਪਹਿਲਾਂ ਤੁਹਾਨੂੰ ਇਹ ਕਹਿਣਾ ਗਾ ਵੀ ਪੁੱਤਰ, ਘਰ ਦੇ ਮਾਂ-ਬਾਪ, ਸੈਕੰਡ ਨੰਬਰ ਤੇ ਜਿਹੜੇ ਟੀਚਰ ਨੇਗੇ, ਇਹਨਾਂ ਦੀ ਰਿਸਪੈਕਟ ਕਰਨੀ ਆ, ਫੋਕੀ ਨਹੀਂ, ਦਿਲੋਂ। ਜਿਹੜਾ ਵੀ ਕੁਝ ਕਹਿੰਦੇ ਨੇ ਪੜ੍ਹਨ ਵੈਸੇ, ਤੁਹਾਨੂੰ ਕੁਝ ਵੀ ਗਾਲਾਂ ਵੀ ਦਿੰਦੇ ਨੇ, ਚਪੇੜਾਂ ਵੀ ਪੈਂਦੀਆਂ ਹੋਣਗੀਆਂ, ਉਹ ਤੁਹਾਡੇ ਬਿਹਤਰ ਜੀਵਨ ਵਾਸਤੇ ਨੇਗੀਆਂ, ਠੀਕ ਹੈ ਨਾ? ਉਹਨੂੰ ਇਹ ਸਮਝੋ ਵੀ ਸਾਡੇ ਮਾਂ-ਬਾਪ ਹੀ ਨੇਗੇ। ਕਿਸੇ ਵੀ ਟੀਚਰ ਨੂੰ, ਕਿਸੇ ਨੂੰ ਕੋਈ ਜਵਾਬ ਨਹੀਂ ਦੇਈਦਾ ਹੁੰਦਾ, ਮੂਹਰੇ ਬੋਲਣ ਤਾਂ ਬਹੁਤ ਦੂਰ ਦੀ ਗੱਲ ਆ ਗਈ, ਠੀਕ ਹੈ? ਜਿਹੜਾ ਵੀ ਟੀਚਰ ਆ, ਉਹਦੀ ਰਿਸਪੈਕਟ ਕਰਨੀ ਆ। ਹਰੇਕ ਟੀਚਰ ਕਹਿੰਦਾ ਵੀ ਮੇਰਾ ਬੱਚਾ ਫੇਲ ਨਾ ਹੋ ਜੇ, ਇਹ ਵਧੀਆ ਖੇਡ ਲੇ, ਸਾਰਾ ਕੁਝ ਇਹਨਾਂ ਨੇ ਕਰਨਾ ਗਾ ਤੁਹਾਡਾ। ਜਿਵੇਂ ਹੁਣ ਕਬੱਡੀ ਦੇ ਵਿੱਚੋਂ ਮੈਨੂੰ ਆਹ ਲਾਈਨ ਯਾਦ ਆ ਰਹੀ ਆ ਵੀ ਸਾਰੀ ਨੈਸ਼ਨਲ ਪਲੇਅਰ ਨੇਗੇ, ਪਰ ਇੱਕ ਚੀਜ਼ ਕੀ ਆ, ਅਨੁਸ਼ਾਸਨ ਜਿਹੜੀ ਘਾਟ ਆ ਗਈ ਆਪਣੇ, ਚਲੋ ਸਕੂਲ ਦੇ ਵਿੱਚ ਸਟਰੈਂਥ ਘੱਟ ਆ ਗਈ, ਠੀਕ ਹੈ ਨਾ, ਕੋਈ ਗੱਲ ਨਹੀਂ, ਪਰ ਤੁਸੀਂ ਸਾਰੇ ਤਕੜੇ ਪਲੇਅਰ ਬਣ ਸਕਦੇ ਹੋਗੇ। ਇੱਕ ਥੋੜੀ ਜਿਹੀ ਗੱਲ ਕੀ ਆ, ਅਨੁਸ਼ਾਸਨ ਜਿਹੜਾ ਤੁਹਾਡੇ 'ਚ ਹੋਣਾ ਚਾਹੀਦਾ ਗਾ। ਜਿਹੜੇ ਆ ਬੈਠੇ ਨੇ ਪਹਿਲੀ ਲਾਈਨ ਵਾਲੀ, ਠੀਕ ਹੈ ਨਾ, ਇੱਕ ਲਾਸਟ ਵਾਲੇ ਨੂੰ ਛੱਡ ਕੇ ਬਾਕੀ ਦੇਖ ਲਓ ਵੀ ਕਿੰਨੇ ਗਰਾਊਂਡ 'ਚ ਆਉਂਦੇ ਹੋ ਤੁਸੀਂ, ਜਿਹਦੇ ਵਿੱਚ ਕੀ ਆ, ਹਰੇਕ ਪਲੇਅਰ ਆ। ਆ ਲਾਈਨ ਬੈਠੇ ਨੇਗੇ, ਠੀਕ ਹੈ ਨਾ, ਇਹਦੇ ਵਿੱਚ ਵੀ ਦੋ ਹੀ ਨੇਗੇ, ਇੱਕ ਲਾਸਟ ਤੇ ਬੈਠਾ, ਇੱਕ ਮਨਿੰਦਰ ਹੈਗਾ, ਇੱਕ ਸੁਖਪ੍ਰੀਤ ਹੈਗਾ। ਇਹ ਜਿਹੜੇ ਤੁਸੀਂ ਹੋਗੇ, ਵਧੀਆ ਪਲੇਅਰ ਬਣ ਸਕਦੇ ਹੋਗੇ। ਜੇ ਨੈਸ਼ਨਲ ਖੇਡਣਾ ਤੁਹਾਡਾ ਸੁਪਨਾ ਗਾ, ਠੀਕ ਹੈ ਨਾ, ਤੁਸੀਂ ਪੂਰਾ ਕਰੋਗੇ ਜੇ ਰੈਗੂਲਰ ਗਰਾਊਂਡ 'ਚ ਆਉਂਦੇ ਹੋਗੇ। ਮੈਨੂੰ ਇਹ ਆ ਵੀ ਨੈਸ਼ਨਲ ਤੁਹਾਡੀ ਇਕੱਲਿਆਂ ਦੀ ਟੀਮ ਹੋਵੇ ਇਸ ਸਕੂਲ ਦੀ, ਮੇਰਾ ਇਹ ਸੁਪਨਾ ਗਾ। ਉਸ ਤੋਂ ਬਾਅਦ ਵੀ ਪ੍ਰੋ ਦੇ ਵਿੱਚ ਤੁਸੀਂ ਚੱਲਦੀ ਆ ਲੀਗ, ਉਹਦੇ ਵਿੱਚ ਖੇਡੋ। ਸਾਨੂੰ, ਮੈਨੂੰ ਤੇ ਮੇਰੇ ਸਟਾਫ ਨੂੰ ਬਹੁਤ ਮਾਣ ਮਹਿਸੂਸ ਹੋਊਗਾ ਵੀ ਸਾਡਾ ਬੱਚਾ ਗਾ। ਹੋ ਸਕਦਾ ਵੀ ਉਦੋਂ ਨੂੰ ਥੋੜ੍ਹੇ ਜਿਹੇ ਅਸੀਂ ਬਜ਼ੁਰਗ ਜਿਹੇ ਹੋ ਜਾਈਏ, ਠੀਕ ਹੈ ਨਾ, ਅਸੀਂ ਫੇਰ ਵੀ ਟੀਵੀ ਤੇ ਬੈਠ ਕੇ ਇਹ ਦੇਖਾਂਗੇ ਵੀ ਹਾਂ ਯਾਰ, ਆਹ ਮੁੰਡਾ ਸਾਡੇ ਲਈ ਵੀ ਨੌਵੀਂ 'ਚ ਪੜ੍ਹਦਾ ਸੀ, ਆਹ ਸਾਡੇ ਲਈ ਵੀ ਛੇਵੀਂ ਕਲਾਸ 'ਚ ਆਇਆ ਸੀ, ਆਹ ਸੱਤਵੀਂ 'ਚ ਸੀ ਤੇ ਅੱਜ ਵਧੀਆ ਸਟਾਰ ਪਲੇਅਰ ਆ ਗਿਆ, ਠੀਕ ਆ। ਉਹਦੇ ਲਈ ਮਿਹਨਤ ਜ਼ਰੂਰ ਕਰਨੀ ਪਊਗੀ, ਇਕੱਲੀ ਖੇਡਾਂ 'ਚ ਨਹੀਂ, ਪੜ੍ਹਾਈ 'ਚ ਵੀ। ਜੇ ਤੁਸੀਂ ਪੜ੍ਹੋਗੇ ਤਾਂ ਖੇਡੋਗੇ, ਇਹ ਬੜੀ ਜ਼ਰੂਰੀ ਹੈ। ਦੋਨੇ ਚੀਜ਼ਾਂ ਬੈਲੈਂਸ ਲੈ ਕੇ ਚੱਲਣੀਆਂ ਪੈਂਦੀਆਂ ਨੇ, ਇਕੱਲੀ ਖੇਡ ਵੀ ਕੁਝ ਨਹੀਂ ਕਰਦੀ। ਕਿਉਂ ਮੈਂ ਆਪ ਪਲੇਅਰ ਰਿਹਾ ਹੋਇਆ, ਜਿਹੜੇ ਮੇਰੇ ਨਾਲ ਦੇ ਬਹੁਤ ਤਕੜੇ ਪਲੇਅਰ ਸੀਗੇ, ਉਹ ਉਸ ਤੋਂ ਬਾਅਦ ਫੇਲ ਹੋ ਗਏ, ਉਹ ਹਟ ਗਏ, ਘਰ ਦੀ ਗ੍ਰਸਤੀ 'ਚ ਚਲੇ ਗਏ। ਮੈਂ ਪੜ੍ਹੀ ਗਿਆ, ਨਾਲ ਨਾਲ ਚੱਲੀ ਗਏ, ਠੀਕ ਹੈ ਨਾ। ਇਸ ਕਰਕੇ ਤੁਹਾਨੂੰ ਕਹਿੰਦੇ ਆ ਵੀ ਪੜ੍ਹਨਾ ਵੀ ਬੜਾ ਜ਼ਰੂਰੀ ਹੈਗਾ। ਜੇ ਪੜ੍ਹੋਗੇ ਤਾਂ ਖੇਡੋਗੇ। ਪਲੱਸ ਟੂ ਪਾਸ ਕਰੋਗੇ ਤਾਂ ਬੀਏ 'ਚ ਐਡਮਿਸ਼ਨ ਹੋਊਗੀ, ਬੀਏ ਕਰੋਗੇ ਤਾਂ ਕੋਈ ਤੁਸੀਂ ਡਿਗਰੀ ਜਦੋਂ ਕਰੋਗੇ, ਡਿਪਲੋਮਾ ਕਰੋਗੇ, ਫਿਜ਼ੀਕਲ ਦਾ ਡੀਪੀਐਡ ਕਰ ਲਓ, ਚਾਹੇ ਬੀਐਡ ਕਰ ਲਓ, ਤਾਂ ਟੀਚਰ ਲਈ ਐਲੀਜੀਬਲ ਹੋਵੋਗੇ। ਉਹਦੇ ਨਾਲ ਤੁਸੀਂ ਆਪਦਾ ਜੇ ਫੌਜ 'ਚ ਜਾਂਦੇ ਹੋ, ਪੁਲਿਸ ਦੇ ਵਿੱਚ ਜਾਂਦੇ ਹੋਗੇ, ਤਾਂ ਉੱਥੇ ਸਪੋਰਟਸ ਕਾਇਮ ਰੱਖ ਸਕਦੇ ਹੋਗੇ। ਇਸ ਕਰਕੇ ਜਿਹੜੇ ਹੁਣ ਤੁਹਾਡਾ ਕੰਮ ਕੀ ਆ, ਇੱਕ ਖੇਡਣਾ ਤੇ ਪੜ੍ਹਨਾ ਗਾ। ਥੋੜ੍ਹਾ ਬਹੁਤਾ ਆਪਦੇ ਘਰਦਿਆਂ ਨਾਲ ਵੀ ਕੰਮ ਕਰਾਉਣਾ ਗਾ। ਉਹਨਾਂ ਨੂੰ ਵੀ ਇਹ ਨਹੀਂ ਹੈਗਾ ਵੀ ਹਰੇਕ ਗੱਲ ਤੇ ਜੀ ਮੈਂ ਤਾਂ ਖੇਡਦਾ ਗਾ, ਮੈਂ ਪੜ੍ਹਦਾ ਗਾ, ਮੈਥੋਂ ਆਹ ਕੰਮ ਨਹੀਂ ਹੁੰਦਾ। ਥੋੜ੍ਹੇ ਇਹ ਚੀਜ਼ ਨੂੰ ਵੀ ਰੱਖੋ, ਉਹਨਾਂ ਦੀ ਵੀ ਰਿਸਪੈਕਟ ਬੜੀ ਜ਼ਰੂਰੀ ਹੈਗੀ, ਜਿਹੜੀ ਅੱਜ ਕੱਲ੍ਹ ਮੈਂ ਦੇਖਦਾ, ਆਪਦੇ ਆਪ ਨੂੰ ਮਹਿਸੂਸ ਕਰਦਾ ਗਾ ਵੀ ਦਿਨ ਨੂੰ ਦਿਨ ਘਟੀ ਜਾਂਦੀ ਆ। ਨੰਬਰ ਇੱਕ ਤੁਹਾਨੂੰ ਹੋਰ ਜਿਹੜੀ ਸਾਰਿਆਂ ਨਾਲੋਂ ਬੜੀ ਜ਼ਰੂਰੀ ਚੀਜ਼ ਆ, ਪੇਸ਼ੈਂਸ। ਉਹ ਕਿਸੇ ਵੀ ਕੰਮ 'ਚ ਹੈਗੀ, ਠੀਕ ਹੈ ਨਾ, ਰਿਜ਼ਲਟ ਮਿਲਦੇ ਨੇਗੇ, ਉਹਦੇ ਵਿੱਚ ਪੇਸ਼ੈਂਸ ਰੱਖਣੀ ਬਹੁਤ ਆ। ਜੇ ਅੱਜ ਮੈਂ ਖੇਡਣ ਲੱਗਿਆ ਗਾ ਤਾਂ ਮੈਂ ਕੱਲ੍ਹ ਨੂੰ ਕਹਾਂ ਵੀ ਮੇਰੀ ਸਟੇਟ 'ਚੋਂ ਪੋਜੀਸ਼ਨ ਆ ਜੇ, ਇਹ ਨਹੀਂ ਹੋ ਸਕਦਾ। ਜੇ ਬੰਦਾ ਪੜ੍ਹਦਾ ਗਾ, ਠੀਕ ਹੈ, ਚਾਰ ਘੰਟੇ ਪੜ੍ਹ ਕੇ ਹਟਿਆ ਗਾ, ਤਾਂ ਵੀ ਮੇਰੀ ਜ਼ਿਲ੍ਹੇ 'ਚੋਂ ਫਸਟ ਪੋਜੀਸ਼ਨ ਆ ਜੇ ਪੜ੍ਹਾਈ ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਉਹ ਨਹੀਂ ਹੋਣਾ। ਉਹ ਹੋ ਸਕਦਾ ਵੀ ਤੁਹਾਨੂੰ ਸਾਲ ਬਾਅਦ, ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਉਹ ਤੁਹਾਨੂੰ ਜ਼ਰੂਰ ਪੇ ਕਰੂਗਾ, ਜਿਹੜਾ ਸਮਾਂ ਤੁਸੀਂ ਕਰੋਗੇ, ਠੀਕ ਹੈ ਨਾ। ਇੰਨਾ ਕੁ ਤੁਹਾਨੂੰ ਕਹਿਣਾ ਗਾ, ਇਹ ਚੀਜ਼ਾਂ ਦੇ ਉੱਤੇ ਪੂਰੀ ਗੌਰ ਰੱਖਿਓ ਤੇ ਇਹਨੂੰ ਆਪਦਾ ਜਿਹੜਾ ਤੁਹਾਡਾ ਆਹ ਟਾਈਮ ਹੈਗਾ, ਇਹਨੂੰ ਅਜਾਈਂ ਨਾ ਜਾਣ ਦਿਓ। ਅੱਜ ਕੱਲ੍ਹ ਨਸ਼ੇ ਦਾ ਟਾਈਮ ਆ ਜਿਹੜਾ ਬਹੁਤ ਹੈਗਾ, ਬਹੁਤ ਸੋਹਣੀਆਂ ਚੀਜ਼ਾਂ ਲੱਗਦੀਆਂ ਨੇਗੀਆਂ, ਠੀਕ ਹੈ ਨਾ। ਕੁੜੀਓ, ਤੁਹਾਨੂੰ ਵੀ ਕਹਿਣਾ, ਫੈਸ਼ਨ ਦੀਆਂ ਚੀਜ਼ਾਂ ਨੇਗੀਆਂ ਵੀ ਉਹਦੇ ਕਾਂਟੇ ਜੇ ਵਧੀਆ ਪਾਏ ਹੋਏ ਨੇਗੇ, ਉਹ ਆਹ ਚੀਜ਼, ਆਹ ਚੀਜ਼ ਆ। ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਦੂਰ ਰਹਿ ਕੇ ਪੜ੍ਹਾਈ ਦੇ ਉੱਪਰ ਫੋਕਸ ਕਰਨਾ ਚਾਹੀਦਾ ਹੈਗਾ। ਜੇ ਤੁਸੀਂ ਖੇਡਦੇ ਹੋ ਤਾਂ ਬਹੁਤ ਵਧੀਆ ਗੱਲ ਆ, ਠੀਕ ਹੈ ਨਾ। ਇੱਕ ਤੁਹਾਡਾ ਮੈਡਲ ਆਉਂਦਾ ਗਾ, ਉਹਦੇ ਗ੍ਰੇਡੇਸ਼ਨ ਹੁੰਦੀ ਆ, ਉਹਦੇ ਪੱਚੀ ਪਰਸੈਂਟ ਨੰਬਰ ਲੱਗਦੇ ਨੇਗੇ। ਜੇ ਸੱਤਰ ਤੁਸੀਂ ਪੜ੍ਹਨਾ ਚਾਹੋਗੇ ਤਾਂ ਪਚਾਸੀ ਤੁਹਾਡੇ ਵਧੀਆ ਨੰਬਰ, ਪਚਾਨਵੇਂ ਪਰਸੈਂਟ ਨੰਬਰ ਬਣਦੇ ਨੇਗੇ। ਇਸ ਕਰਕੇ ਪੜ੍ਹਾਈ ਦੇ ਨਾਲ ਨਾਲ ਥੋੜ੍ਹਾ ਜਿਹਾ ਖੇਡੋ ਵੀ, ਠੀਕ ਹੈ ਨਾ। ਅਸੀਂ ਤੁਹਾਨੂੰ ਕਹਿੰਦੇ ਹੈਗੇ ਤੁਸੀਂ ਨੈਸ਼ਨਲ ਖੇਡ ਕੇ ਔਰ ਇੰਟਰਨੈਸ਼ਨਲ ਬਾਜ਼ੀਆਂ ਨੂੰ, ਜੇ ਪੜ੍ਹਨ 'ਚ ਵਧੀਆ ਨਹੀਂ ਹੈਗੇ ਤਾਂ ਤੁਹਾਡਾ ਬਹੁਤ ਨੁਕਸਾਨ ਹੋਊਗਾ, ਠੀਕ ਹੈ ਨਾ। ਇਹ ਗੱਲਾਂ ਨੇ ਜਿਹੜੀਆਂ, ਇਹਨਾਂ 'ਤੇ ਥੋੜ੍ਹੀ ਜਿਹੀ ਕਿ ਬਹੁਤੀ ਗੌਰ ਕਰਿਓ ਸਾਰਿਆਂ ਨੂੰ। ਬਾਅਦ ਵਿੱਚ ਮੈਂ ਫੇਰ ਆਖਰੀ ਸ਼ਬਦਾਂ 'ਚ ਕਹਿਣਾ ਵੀ ਹਰ ਇੱਕ ਬੰਦੇ ਦੀ ਰਿਸਪੈਕਟ ਤੇ ਪੇਸ਼ੈਂਸ ਤੁਹਾਡੇ ਅੰਦਰ ਹੋਣੀ ਚਾਹੀਦੀ ਆ, ਉਹ ਵੀ ਦਿਲੋਂ, ਉੱਤੋਂ ਹੀ ਨਹੀਂ ਵੀ ਸਤਿ ਸ੍ਰੀ ਅਕਾਲ ਜੀ ਬੁਲਾ ਕੇ ਪੈਰੀਂ ਹੱਥ ਲਾ ਤੇ, ਨਹੀਂ, ਦਿਲੋਂ ਜਿਹੜੀ ਰਿਸਪੈਕਟ ਕਰਨੀ ਆ ਉਹ ਬੜੀ ਜ਼ਰੂਰੀ ਹੈਗੀ, ਠੀਕ ਆ, ਜਿਹੜੀ ਅੱਜ ਕੱਲ੍ਹ ਦਿਨੋਂ ਦਿਨ ਬਹੁਤ ਘਟਦੀ ਜਾਂਦੀ ਆ। ਮੈਂ ਤੁਹਾਨੂੰ ਦੁਬਾਰੇ ਫੇਰ ਕਹਿਣਾ ਗਾ ਵੀ ਇਹਨੂੰ ਐਵੇਂ ਨਾ ਸਮਝੋ ਵੀ ਯਾਰ ਉਹਨੂੰ ਕੀ ਪਤਾ ਲੱਗਦਾ, ਉਹਨਾਂ ਨੂੰ ਕੀ ਪਤਾ ਲੱਗਦਾ। ਅਸੀਂ ਤੁਹਾਡੇ ਵਾਲੀ ਸਟੇਜ 'ਤੇ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਮੈਂ ਇੱਥੇ ਹੀ ਪੜ੍ਹਦਾ ਸੀਗਾ, ਮੈਂ ਇੱਥੋਂ ਹੀ ਗਿਆ ਗਾ, ਮੈਨੂੰ ਕਿੰਨਾ ਟਾਈਮ ਹੋ ਗਿਆ ਹੁਣ, ਠੀਕ ਹੈ। ਟੀਚਰ ਸਾਹਿਬਾਨ ਨੇ ਜਦੋਂ ਤੁਸੀਂ ਤੁਰਦੇ ਵੀ ਉਹਨਾਂ ਨੂੰ ਪਤਾ ਲੱਗ ਜਾਂਦਾ ਗਾ ਵੀ ਹੁਣ ਗਾਹਾਂ ਕੀ ਕਰਨਾ ਗਾ, ਠੀਕ ਹੈ ਨਾ। ਸਾਨੂੰ ਸਾਰਾ ਕੁਝ ਪਤਾ ਹੁੰਦਾ। ਇਸ ਕਰਕੇ ਪੁੱਤਰ ਤੁਹਾਨੂੰ ਫੇਰ ਇਹੀ ਕਹਿੰਦੇ ਕਿ ਵਧੀਆ ਬੀਬੇ ਬਣ ਕੇ ਪੜ੍ਹੋ ਤੇ ਨਾਲ ਖੇਡੋ, ਠੀਕ ਹੈ। Thank you.